ਮਿੰਟੂ ਜੀ, ਕੱਲ੍ਹ ਆਪਾਂ ਕੁੰਭ ਵਾਲੀ ਗੱਲ ਕੀਤੀ ਅਤੇ ਕੁੰਭ ਵਾਲੀ ਗੱਲ ਦੇ ਕਈ ਸਾਰੇ ਪੱਖ ਸਾਹਮਣੇ ਆ ਰਹੇ ਆ। ਕੋਈ ਕਹਿੰਦਾ ਕਿ ਉਸ ਤਰ੍ਹਾਂ ਨਹੀਂ ਹੈਗਾ ਜਿਸ ਤਰ੍ਹਾਂ ਦਿਖਾਇਆ ਜਾ ਰਿਹਾ, ਉੱਥੇ ਸਭ ਕੁਝ ਠੀਕ ਠਾਕ ਹੈ। ਕੁਛ ਕਹਿੰਦੇ ਆ ਕਿ ਉਹ ਇੱਕ ਪਾਸਾ ਹੀ ਦਿਖਾਇਆ ਗਿਆ, ਇਸ ਤੋਂ ਬਿਨਾਂ ਹੋਰ ਪਾਸੇ ਵੀ ਉੱਥੇ ਜਿਹੜਾ ਮਾਹੌਲ ਵਿਗੜਿਆ ਸੀਗਾ। ਪਰ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਦੋ ਤਿੰਨ ਗੱਲਾਂ ਆਉਂਦੀਆਂ ਨੇ ਕਿ ਮੋਦੀ ਸਾਹਿਬ ਵੀ ਵਾਰੀ-ਵਾਰੀ ਪੁੱਛਦੇ ਰਹੇ, ਯੋਗੀ ਸਾਹਿਬ ਵੀ ਵਾਰ-ਵਾਰ ਉੱਥੋਂ ਦੀ ਸਾਰ ਲੈਂਦੇ ਰਹੇ, ਪਰ ਸਵਾਲ ਫੇਰ ਵੀ ਯੋਗੀ ਸਾਹਿਬ 'ਤੇ ਵਾਰ-ਵਾਰ ਉੱਠ ਰਹੇ ਆ।
ਦੇਖੋ, ਅੱਜ ਤੱਕ ਬਹੁਤ ਵੱਡਾ ਖੁਲਾਸਾ ਹੋਇਆ ਕਿ ਦਰਅਸਲ ਉੱਥੇ ਭਾਜੜ ਦੋ ਥਾਵਾਂ ਤੇ ਪਈ ਆ, ਸੰਗਮ ਨੋਜ਼ ਤੇ ਤੇ ਇੱਧਰ ਇੱਕ ਕੋਈ ਇਲਾਕਾ ਹੋਰ ਹੈ ਢਾਈ ਕੁ ਕਿਲੋਮੀਟਰ ਦੂਰ, ਕੋਈ ਚੌਰਾਹਾ ਪੈਂਦਾ ਹੈ, ਝੂੰਸੀ ਕੁਛ ਐਸਾ ਇਲਾਕਾ ਉਹ, ਉੱਥੇ ਵੀ ਭਾਜੜ ਪਈ ਆ।
ਹੂੰ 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 ਹਾਂ ਬਿਲਕੁਲ ਜੀ, ਹਾਂ ਬਿਲਕੁਲ।
ਲੱਲਨ ਟੌਪ ਦਾ ਇੱਕ ਰਿਪੋਰਟਰ ਹੈ ਸ਼ਾਇਦ, ਉਸਨੇ ਬਹੁਤ ਮਾਰਕੇ ਦਾ ਕੰਮ ਕੀਤਾ ਇਸ ਸਾਰੇ ਐਪੀਸੋਡ 'ਚ।
ਹੂੰ ਜੀ।
ਤੇ ਹੁਣ ਇਹ ਬੜੇ ਵੱਡੇ ਸਵਾਲ ਨੇ ਕੁਝ, ਮਤਲਬ ਕਿ ਜਿਹੜੇ ਸੰਤ ਸਮਾਜ ਤੋਂ ਨੇ, ਸਾਧੂ ਸਮਾਜ ਤੋਂ ਨੇ, ਉਹ ਵੀ ਸਵਾਲ ਚੁੱਕ ਰਹੇ ਆ ਕਿ ਬਈ ਤੁਸੀਂ ਪਹਿਲੀ ਭਾਜੜ ਵੀ ਦੱਬ ਰਹੇ ਸੀਗੇ ਕਿ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਫਿਰ ਸਤਾਰਾਂ ਘੰਟੇ ਤੁਸੀਂ ਆਫੀਸ਼ੀਅਲ ਮੌਤ ਦੇ ਅੰਕੜਿਆਂ ਦੀ ਕੋਈ ਪੁਸ਼ਟੀ ਨਹੀਂ ਕਰਦੇ, ਫਿਰ ਦੂਜੀ ਆ ਗਈ ਹੈ ਸਾਹਮਣੇ ਕਿ ਭਾਜੜ ਹੋਈ ਆ।
ਜੀ। ਹੂੰ ਹੂੰ ਤੇ ਇੱਕ ਹੋਰ ਖੁੱਲ੍ਹ ਗਈ। ਪੁਸ਼ਟੀ ਨਹੀਂ ਕਰਦੇ, ਬਿਲਕੁਲ। ਹੂੰ
ਤੇ ਸਰ ਦੱਸਦੇ ਆ ਕਿ ਉੱਥੇ ਤਾਂ ਜੇ ਹਾਲਾਤ ਦੇ ਮੁਤਾਬਕ, ਜਿਵੇਂ ਰਿਪੋਰਟ ਕਰਨ ਵਾਲੇ ਦੱਸਦੇ ਨੇ ਕਿ ਉੱਥੇ ਐਦੋਂ ਵੀ ਵੱਡੀ ਭਾਜੜ ਹੋਈ ਆ।
ਹੂੰ ਉਹ ਜਿਹੜੀ ਕਿ ਲੁਕੋ ਦਿੱਤੀ ਗਈ ਸਮਝੋ, ਜੇ ਇਹ ਗੱਲ ਸਾਹਮਣੇ ਨਾ ਆਵੇ ਤਾਂ।
ਹਾਂਜੀ, ਇੱਕ ਫੋਟੋ ਵੀ ਵਾਇਰਲ ਹੋ ਰਹੀ ਹੈ ਨਾ ਕਿ ਇੱਕ ਡੈੱਡ ਬੋਡੀ ਤੇ ਅਠਵੰਜਾ ਨੰਬਰ ਲਿਖਿਆ ਹੋਇਆ ਹੈ, ਟੈਗ ਲਾਇਆ, ਤੇ ਜੋ ਮ੍ਰਿਤਕਾਂ ਦੀ ਪੁਸ਼ਟੀ ਹੋਈ ਸੀ ਪਹਿਲੀ ਉਹ ਤੀਹ ਦੀ ਸੀ, ਸ਼ਾਇਦ ਬਾਅਦ ਚ ਚੌਂਤੀ ਗਈ ਹੈ।
ਹੂੰ ਜੀ, ਪਹਿਲਾਂ ਤੀਹ ਦੀ ਸੀ, ਬਿਲਕੁਲ।
ਕਿ ਮੌਤਾਂ ਦੀ ਗਿਣਤੀ ਦਾ ਵੀ ਕੋਈ ਹੇਰਫੇਰ ਆ? ਤਾਂ ਯੋਗੀ ਅਦਿਤਿਆਨਾਥ ਕਿਤੇ ਨਾ ਕਿਤੇ ਪ੍ਰਧਾਨ ਮੰਤਰੀ ਬਣਨ ਦਾ ਸੁਪਨਾ ਤੇ ਬਈ ਦੇਖਦੇ ਹੀ ਸੀਗੇ, ਫਾਇਰ ਬ੍ਰਾਂਡ ਨੇਤਾ ਨੇ, ਆਰਐਸਐਸ ਦੀ ਇੱਕ ਬਹੁਤ ਵੱਡੀ ਲੌਬੀ ਉਹਨਾਂ ਨੂੰ ਸਪੋਰਟ ਕਰਦੀ ਹੈ, ਅਮਿਤ ਸ਼ਾਹ ਨਾਲ ਉਹਨਾਂ ਦਾ ਛੱਤੀ ਦਾ ਅੰਕੜਾ ਵੀ ਚੱਲਦਾ ਹੈ।
ਹੂੰ ਹੂੰ ਜੀ, ਬੇਸ਼ੱਕ ਬੇਸ਼ੱਕ। ਹੂੰ
ਉਹ ਇਸ ਕੁੰਭ ਦੇ ਬਹਾਨੇ ਕਿਤੇ ਨਾ ਕਿਤੇ ਆਪਣੇ ਆਪ ਨੂੰ ਵੱਡਾ ਕਰਨਾ ਤੇ ਲੋਚਦੇ ਹੋਣਗੇ ਨਾ, ਸਭ ਦਾ ਹੱਕ ਵੀ ਹੈ, ਹਰ ਇੱਕ ਬੰਦਾ ਯਤਨ ਕਰ ਸਕਦਾ, ਪਰ ਆਹ ਸਭ ਕੁਝ ਪੁੱਠਾ ਹੋ ਗਿਆ।
ਬਿਲਕੁਲ। ਹੂੰ
ਕਿ ਇਸੇ ਚੀਜ਼ ਨੂੰ ਰੋਕਣ ਵਾਸਤੇ ਉਹ ਦੂਜੀ ਭਾਜੜ ਜਿਹੜੀ ਲੁਕਾਈ ਜਾ ਰਹੀ ਹੈ?
ਬਿਲਕੁਲ, ਕੋਈ ਨਾ ਕੋਈ ਉਦੇਸ਼ ਤਾਂ ਹੋਣਾ ਹੀ ਹੈ।
ਮੰਤਵ ਤੇ ਹੁੰਦਾ ਹੀ ਹੈ ਨਾ ਸਭ ਤਾਂ।
ਹੂੰ
ਪਰ ਇਹ ਹੈ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖੋ, ਉੱਥੇ ਇੱਕ ਔਰਤ ਰੋ ਰਹੀ ਆ, ਉਹਦੇ ਵੀਡੀਓ ਮੈਂ ਕੱਲ ਦੇਖਿਆ ਰਾਤ, ਉਹ ਕਹਿ ਰਹੀ ਆ ਕਿ ਬਿਹਾਰ 'ਚ ਮੈਂ ਆਪਦੇ ਪਤੀ ਦੀ ਲਾਸ਼ ਲੈ ਕੇ ਜਾਣੀ ਆ, ਪੈਸਾ ਧੇਲਾ ਵੀ ਗਿਆ, ਪਤੀ ਵੀ ਗਿਆ, ਕੁਛ ਹੈ ਹੀ ਨਹੀਂ ਪੱਲੇ, ਸਮਾਨ ਸਮੂਨ ਸਭ ਰੁੜ ਗਿਆ।
ਜੀ। ਹੂੰ ਹੂੰ
ਐਂਬੂਲੈਂਸ ਵਾਲਾ ਕਹਿੰਦਾ ਕਿ ਬੀਬੀ ਜੀ ਲੈਸ ਕਰਕੇ ਵੀ ਦਸ ਹਜ਼ਾਰ ਰੁਪਈਆ ਲੱਗੇਗਾ ਮਿਨੀਮਮ, ਮੈਂ ਮੇਰੇ ਕੋਲ ਤੇ ਕੁਝ ਵੀ ਨਹੀਂ ਹੈਗਾ, ਮੈਂ ਕਿੱਥ ਕਿੱਥੋਂ ਲਾਸ਼ ਲੈ ਕੇ ਚਲੀ ਜਾਵਾਂ।
ਓਹੋ। ਹੂੰ
ਤੁਸੀਂ ਇਹ ਵੇਖੋ ਕਿ ਕਿਸ ਤਰ੍ਹਾਂ ਦੇ ਇੰਤਜ਼ਾਮਾਤ ਹੋਣਗੇ। ਫਿਰ ਸਰ ਦੋ ਸਟੂਡੈਂਟ ਉੱਥੇ ਕਿਸੇ ਯੂਨੀਵਰਸਿਟੀ ਦੇ ਜਾਂ ਕਿਸੇ ਵੱਡੇ ਵਿੱਦਿਅਕ ਸੰਸਥਾ ਦੇ ਆ,
ਜੀ। ਹੂੰ
ਉਹ ਕੱਲ ਕਹਿ ਰਹੇ ਸੀਗੇ ਕਿ ਦੇਖੋ ਉੱਥੇ ਬਹੁਤ ਬੁਰੀ ਹਾਲਤ ਹੋ ਗਈ ਹੈ, ਭਾਜੜ ਤੋਂ ਬਾਅਦ ਇੱਕ ਹੋਰ ਭਾਜੜ ਪਈ ਵੀ ਹੈ, ਬੱਸ ਅੱਡਿਆਂ ਤੇ ਜਾਂ ਰੇਲਵੇ ਸਟੇਸ਼ਨਾਂ ਤੇ ਬਹੁਤ ਬੁਰਾ ਹਾਲ ਹੋਇਆ।
ਜੀ। ਹੂੰ।
ਸਰ ਕਈ ਵੀਡੀਓਜ਼ ਨੇ, ਉੱਥੇ ਇੱਕ ਬੀਬੀ ਆ, ਹੈ ਸਾਧੂ ਵੇਸ ਦੇ ਵਿੱਚ ਹੀ ਹੈ, ਉਹ ਕਹਿ ਰਹੀ ਹੈ ਇੱਥੇ ਪੋਟੀ ਕਰੀ ਜਾਂਦੇ ਲੋਕ, ਬੁਰਾ ਹਾਲ ਹੈ। ਮਤਲਬ ਕਿ ਖੁੱਲੇ ਦੇ ਵਿੱਚ ਹੀ ਜੰਗਲ ਪਾਣੀ, ਮਤਲਬ ਗਰੀਬ ਪਿਸ਼ਾਬ ਕਰਨ ਲਈ ਵੀ ਔਖਾ ਹੈ, ਅਮੀਰ ਉੱਥੇ ਪਿਕਨਿਕ ਵਾਲਾ ਕੰਮ ਵੀ ਕਰੀ ਜਾਂਦੇ।
ਹੂੰ।
ਚਲੋ ਮੈਂ ਜ਼ਿਆਦਾ ਨਹੀਂ ਜਾਂਦਾ ਉੱਧਰ, ਆਸਥਾ ਵਾਲਾ ਮਸਲਾ ਹੈ, ਆਪਾਂ ਸਤਿਕਾਰ ਕਰਦੇ ਹਾਂ, ਪਰ ਇਹ ਚੀਜ਼ਾਂ ਜਿਸ ਤਰ੍ਹਾਂ ਰਿਕਾਰਡ ਤੇ ਆ ਰਹੀਆਂ ਤੇ ਜਿਹੜੇ ਲੋਕਾਂ ਦੇ ਸਿਰ ਤੇ ਇਹ ਜ਼ਿੰਮੇਵਾਰੀਆਂ ਤੇ ਭਾਰ ਨੇ, ਉਹਨਾਂ ਨੇ ਕਿਸ ਤਰ੍ਹਾਂ ਨਿਰਵਾਹ ਕੀਤਾ।
ਪਰ ਜਿਸ ਤਰ੍ਹਾਂ ਆਪਾਂ ਚੀਜ਼ਾਂ ਵੇਖਦੇ ਹਾਂ ਨਾ, ਬਿਲਕੁਲ। ਹੂੰ। ਹੂੰ। ਬਿਲਕੁਲ।
ਤਾਂ ਯੋਗੀ ਅਦਿਤਿਆਨਾਥ ਤਾਂ ਮੇਰੇ ਖਿਆਲ ਦੇ ਨਾਲ ਇਸ ਮਾਮਲੇ 'ਚ ਬਹੁਤ ਵੱਡਾ ਝਟਕਾ ਖਾ ਗਏ।
ਖਾ ਗਏ। ਇਸ ਪ੍ਰਬੰਧ ਤੇ ਬਹੁਤ ਵੱਡੇ ਸਵਾਲ ਉੱਠਦੇ ਆ।
ਜੇ ਉਹ ਕਾਮਯਾਬੀ ਜੇ ਉਹ ਕਾਮਯਾਬੀ ਵਿਖਾ ਦਿੰਦੇ ਤਾਂ ਮੇਰੇ ਖਿਆਲ ਦੇ ਨਾਲ ਬਿਲਕੁਲ ਉਹ ਇੱਕ ਦਾਅਵੇਦਾਰੀ ਦੀ ਦੌੜ ਦੇ ਵਿੱਚ ਮਜ਼ਬੂਤ ਹੁੰਦੇ।
ਹੂੰ। ਬਿਲਕੁਲ, ਇੱਕ ਵੱਡਾ ਪੁਸ਼ ਮਿਲਣਾ ਸੀ ਉਹਨਾਂ ਨੂੰ, ਹਨਾ, ਬਿਲਕੁਲ।
ਪਰ ਆਹ ਜਿਹੜੀਆਂ ਗੱਲਾਂ ਨਿਕਲ ਕੇ ਆ ਰਹੀਆਂ ਨੇ, ਹੁਣ ਉਹਨਾਂ ਨੇ ਪ੍ਰੋਟੋਕਾਲ ਤੇ ਪਾਬੰਦੀ ਲਾ ਦਿੱਤੀ ਹੈ, ਉਧਰੋਂ ਪ੍ਰਧਾਨ ਮੰਤਰੀ ਦੀ ਤਰੀਕ ਨਿਸ਼ਚਿਤ ਹੈ ਕਿ ਉਹ ਵੀ ਜਾ ਰਹੇ ਨੇ ਉਸੇ ਦਿਨ ਜਿਸ ਦਿਨ ਦਿੱਲੀ 'ਚ ਵੋਟਾਂ ਨੇ, ਤਾਂ ਕਿ ਫੋਕਸ ਕਰੋ ਕੈਮਰਾਮੈਨ, ਫੋਕਸ ਕਰੋ, ਤਾਂ ਪ੍ਰਧਾਨ ਮੰਤਰੀ ਤਾਂ ਆਉਣਗੇ ਆਉਣਗੇ।
ਹੂੰ। ਜੀ। ਬਿਲਕੁਲ। ਹਾਂ, ਜ਼ਿਆਦਾਤਰ ਕੈਮਰਾਮੈਨ ਦਾ ਫੋਕਸ ਤਾਂ ਆਟੋਮੈਟਿਕਲੀ ਉਧਰ ਹੋਣਾ ਫਿਰ।
ਹਾਂਜੀ ਹਾਂਜੀ। ਤਾਂ ਗੱਲ ਇਹ ਆ ਕਿ ਬਈ ਯੋਗੀ ਅਦਿਤਿਆਨਾਥ ਵਾਸਤੇ ਕਾਫੀ ਮੁਸ਼ਕਲਾਂ ਹੁਣ ਖੜੀਆਂ ਹੋ ਸਕਦੀਆਂ, ਕਿਉਂਕਿ ਚੀਜ਼ਾਂ ਹੌਲੀ ਹੌਲੀ ਬਾਹਰ ਆ ਹੀ ਰਹੀਆਂ।
ਜੀ।
ਅੱਛਾ, ਇੱਕ ਅੱਛੀ ਚੀਜ਼ ਜਿਹੜੀ ਮੈਂ ਦੇਖੀ ਉੱਥੇ ਨਾ, ਕੋਈ ਅਨਵਰ ਮਾਰਕੀਟ ਹੈ ਸ਼ਾਇਦ ਬਈ, ਉੱਥੇ ਮੁਹੰਮਦ ਅਨਸ ਨਾਂ ਦਾ ਇੱਕ ਸ਼ਖਸ ਹੈ,
ਹੂੰ।
ਉਹਨੇ ਕੰਬਲ ਦਰੀਆਂ ਖੁੱਲੇ ਰੂਪ 'ਚ, ਇੱਕ ਮੁਸਲਮਾਨ ਨੇ।
ਹੂੰ।
ਆ ਆ ਇਸ ਮੁਲਕ ਦੀ ਬਹੁਤ ਅੱਛੀ ਗੱਲ ਹੈ ਯਾਰ ਕਿ ਨਫ਼ਰਤ ਫੈਲਾਉਣ ਵਾਲੇ ਜਿੰਨੀ ਮਰਜ਼ੀ ਨਫ਼ਰਤ ਫੈਲਾ ਲੈਣ, ਜਿਨ੍ਹਾਂ ਨੇ ਸਰ ਪਿਆਰ ਵੰਡਣਾ ਹੈ ਨਾ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਡੱਕਾ ਵੀ ਫਰਕ ਨਹੀਂ ਪੈਂਦਾ, ਉਹ ਆਪਣੀ ਚਾਲੇ ਚੱਲਦੇ ਜਾਂਦੇ ਆ।
ਬਿਲਕੁਲ। ਇੱਥੇ ਆ ਕੇ ਜਿਹੜੇ ਧਰਮ ਤੇ, ਹਾਂ ਬਿਲਕੁਲ। ਹੂੰ। ਬਿਲਕੁਲ।
ਤਾਂ ਅਨਸ ਸਾਹਿਬ ਨੇ ਉੱਥੇ ਮਤਲਬ ਕਿ ਲੋਕਾਂ ਨੂੰ ਸੰਭਾਲਣ, ਜਿੰਨੇ ਜੋਗਾ ਕੋਈ ਹੁੰਦਾ ਕਿ ਉਸਨੇ ਸੰਭਾਲਣ ਦਾ ਬੀੜਾ ਚੁੱਕਿਆ ਹੋਇਆ।
ਹੂੰ। ਜੀ ਜੀ ਜੀ। ਉਹ ਇਹੋ ਚੀਜ਼ਾਂ ਸੋਹਣੀਆਂ ਨੇ ਸਮਾਜ ਦੀਆਂ, ਬਿਲਕੁਲ।
ਮੈਂ ਇੱਕ ਅਖਬਾਰ 'ਚ ਪੜ੍ਹਿਆ ਤੇ ਮੈਨੂੰ ਬੜੀ ਤਸੱਲੀ ਹੋਈ ਸੁਣ ਕੇ।
ਜੀ ਜੀ ਜੀ। ਖੈਰ ਚੰਗੀ ਗੱਲ ਹੈ। ਖੈਰ ਮਿੰਟੂ ਜੀ, ਆਪਾਂ ਵੀ ਦੇਖਦੇ ਹਾਂ ਕਿ ਨਫ਼ਰਤ ਫੈਲਾਉਣ ਵਾਲੇ ਜਿਹੜੇ ਹੁੰਦੇ ਆ ਨਾ, ਉਹ ਵੀ ਹੋਰ ਹੀ ਹੁੰਦੇ ਆ। ਨਫ਼ਰਤ ਕਰਨ ਵਾਲੇ ਆਮ ਲੋਕ ਨਹੀਂ ਹੁੰਦੇ। ਆਪਾਂ ਕਿੰਨੇ ਕੁ ਲੋਕਾਂ ਨੂੰ ਇਹੋ ਜਿਹਿਆਂ ਨੂੰ ਜਾਣਦੇ ਹਾਂ ਜਿਹੜੇ ਬਹੁਤ ਨਫ਼ਰਤ ਨਾਲ ਭਰੇ ਹੁੰਦੇ ਆ। ਅਕਸਰ ਭਾਈਚਾਰੇ ਨਾਲ ਭਰੇ ਹੋਏ ਲੋਕ ਆ ਆਪਣੇ। ਪਰ ਉਹ ਚੀਜ਼ਾਂ ਵੀ ਹੋਰ ਹੁੰਦੀਆਂ ਨੇ, ਲੋੜਾਂ ਦੇ ਹਿਸਾਬ ਨਾਲ, ਸਮੇਂ ਦੇ ਹਿਸਾਬ ਨਾਲ ਲੋਕਾਂ ਨੂੰ ਵਰਤਿਆ ਜਾਂਦਾ। ਅਤੇ ਖੈਰ।